ਹੈਲੋ। ਠੀਕ ਆ।
ਓਏ, ਇੱਕ ਨਾ ਕੰਮ ਸੀਗਾ, ਕੀ ਕਰਦਾ?
ਕੁਛ ਨਹੀਂ, ਹਰਾ ਜਿਹਾ ਲੈਣ ਜਾਂਦਾ ਸੀ।
ਇੱਕ ਨਾ ਆਪਣੇ ਤੈਨੂੰ ਪਤਾ ਸਾਡੇ ਉਹਦਾ ਵਿਆਹ ਸੀਗਾ।
ਅੱਛਾ, ਉਹ ਯਾਰ ਤੂੰ ਸੱਦੇ ਹੀ ਨਹੀਂ, ਉਹ ਚੰਗੀ ਕਰੀ।
ਉਹ ਮੈਂ ਤੈਨੂੰ ਉਹਦੀ ਗੱਲ ਕਰਦਾ।
ਹਾਂ।
ਪੱਠ ਪੁੱਠ ਤਾਂ ਕੀਤਾ ਨੀਗਾ।
ਅੱਛਾ।
ਤੇ ਘੰਟੇ ਕੁ ਤੱਕ ਨਾ ਪਾਰਟੀ ਕਰਾਂਗੇ ਆਪਾਂ।
ਅੱਛਾ, ਅੱਛਾ।
ਦੱਸਦਾ ਪਰਜੀਤ ਨੂੰ, ਨਾਲੇ ਸਾਈ ਨੂੰ ਲੈ ਕੇ ਆਪਣੇ ਘਰੇ ਆ ਜਾ।
ਚੱਲ ਕੋਈ ਨਹੀਂ, ਪੁੱਛਦਾ ਉਹਨਾਂ ਨੂੰ ਮੈਂ, ਲੈ ਆਉਂਗਾ।
ਪੁੱਛਣਾ ਨਹੀਂ, ਬਸ ਲੈ ਕੇ ਆਉਣਾ, ਜਿਵੇਂ ਮਰਜ਼ੀ ਲੈ ਆਈਂ।
ਠੀਕ ਠੀਕ ਆ, ਲਿਆਉਣਾ ਲਿਆਉਣਾ, ਆ ਜਾ। ਚੰਗਾ ਚੰਗਾ। ਠੀਕ।
ਉਹ ਲਾ ਫਿਰ ਸਾਈ ਤੂੰ ਤਾਂ ਪੈਗ।
ਮਨਜੀਤ ਵਰਗੇ ਨੂੰ ਆ ਜਾਂਦੇ ਯਾਰ ਪਹਿਲਾਂ, ਫੇਰ ਹੀ ਖੋਲਾਂਗੇ ਯਾਰ।
ਓਏ ਉਹ ਵੀ ਆ ਜਾਣਗੇ, ਤੂੰ ਤਾਂ ਲਾ।
ਨਹੀਂ ਨਹੀਂ, ਐ ਥੋੜੀ।
ਹਾਂ ਯਾਰ, ਦਾਰੂ ਤੇ ਬੀਅਰਾਂ ਬੂਰਾਂ ਵੀ ਆਉਂਦਾ ਦਾ।
ਦੇਖਦੇ ਆ ਚੱਲ।
ਜੇ ਦੇਖਦੇ ਆ ਜਾ ਕੇ ਕੀ ਬਣਦਾ ਹੈਗਾ। ਉਹਨਾਂ ਸਾਈਂ ਤਾਂ ਆ ਗਿਆ ਹੋਊਗਾ। ਚੱਲ ਆ ਜਾ।
ਆ ਜਾ ਓਏ।
ਚੱਲ ਚੱਲ।
ਤੁਹਾਡੀ ਭੈਣ ਨੂੰ ਸਾਈਂ ਤਾਂ ਆਇਆ ਵੀ ਬੈਠਾ।
ਤਾਂ ਪਹਿਲਾਂ ਹੀ ਪਹੁੰਚ ਗਿਆ ਉਹ।
ਵਾਹ ਮਨਜੀਤ, ਕੀ ਹਾਲ ਨੇ?
ਠੀਕ ਆ, ਠੀਕ ਆ।
ਹੋਰ ਬਿੱਟੂ?
ਠੀਕ ਆ, ਠੀਕ ਆ, ਹੋਰ?
ਉਹ ਅੰਦਰੋਂ ਬਾਹਲੇ ਲੇਟ ਹੋ ਗਏ।
ਉਹ ਬਸ ਯਾਰ।
ਬੈਠੋ ਬੈਠੋ। ਹੋਰ ਸੁਣਾਓ, ਕੀ ਹਾਲ ਚਾਲ ਨੇ ਫਿਰ?
ਵਧੀਆ ਵਧੀਆ।
ਹੈ?
ਵਧੀਆ।
ਕੀ ਕਰਨ ਲੱਗੇ ਸੀ ਓਏ?
ਬਾ ਕੋਈ ਨਹੀਂ, ਖੇਤ ਖੂਤ ਵਗ ਗਿਆ ਯਾਰ ਹਰਾ ਹੁਰਾ ਲੈਣ। ਹੋਰ ਫਿਰ?
ਠੀਕ ਹੈ, ਚਲੋ ਫਿਰ ਲਾਓ ਪੈਗ ਸ਼ੈਗ। ਕੀ ਜਾਂਦਾ ਇਹਨੇ ਵੀ ਨਹੀਂ ਲਾਇਆ।
ਬੋਲੋ ਹੋਰ।
ਬੀਅਰ ਜੀ ਆਓ, ਅੱਜ ਕੱਢੂ ਪਥਰੀ। ਉਹ ਬਾਹਲੀ ਨਹੀਂ ਪੀਂਦੇ, ਮੈਂ ਤਾਂ ਇੱਕ ਗੱਲ ਜਾਣਦਾ ਵੀ ਜਾਂ ਤਾਂ ਪੀਣ ਵਾਲੀ ਹੱਦ ਕਰੋ ਤੇ ਨਹੀਂ ਪ੍ਰੋਗਰਾਮ ਰੱਦ ਕਰੋ।
ਕਿਵੇਂ ਆ, ਇਹ ਖੋਲੀ ਨਹੀਂ ਬੋਤਲ?
ਖੋਲੀ ਨਹੀਂ ਉਹ ਯਾਰ, ਮੈਂ ਤਾਂ ਪੀਂਦਾ ਨਹੀਂ ਦਾਰੂ, ਬੀਅਰ ਪੀ ਬਿੱਟੂ, ਤੁਸੀਂ ਆਓ ਇੱਧਰ ਯਾਰ, ਮੈਂ ਤਾਂ ਪੀਂਦਾ।
ਲਾਓ ਯਾਰ, ਚੱਕੋ ਗਲਾਸ।
ਬਿੱਟੂ, ਤੂੰ ਇੱਧਰ ਆ ਜਾ ਯਾਰ, ਆਪਾਂ ਪੈਗ ਵਾਲੇ ਆ।
ਲੈ ਕਰ ਸ਼ੁਰੂਆਤ ਬਿੱਟੂ ਫਿਰ।
ਪਾ ਲਾ ਪਾ ਸਾਈਂ।
ਚੱਕੋ ਗਲਾਸ। ਚੱਕ ਫਿਰ ਤੂੰ ਵੀ ਬੀਅਰ ਪੀ ਲੈ।
ਲਾਏਂਗਾ?
ਤੈਨੂੰ ਮਰਾਵੇ, ਆਪਾਂ ਤਾਂ ਕੱਢੀ ਪਥਰੀ। ਰਹਿ ਗਿਆ। ਅੰਮ੍ਰਿਤ ਲਿਆ ਫਿਰ, ਇਹ ਤਾਂ ਮੁੱਕ ਗਈ ਹੈ।
ਲਿਆਉਣਾ ਫਿਰ ਮੈਂ। ਆ ਤਾਂ ਪੰਗੇ ਹੀ ਲੈ ਲਿਆ ਇਹਨਾਂ ਨੂੰ ਸੱਦ ਕੇ, ਤੇ ਆਪਾਂ ਇਹਨਾਂ ਨਾਲ ਬੀਅਰ ਤੇ ਬੀਅਰ ਹੀ ਖਿੱਚੀ ਜਾਂਦਾ। ਚੱਲ। ਆ ਲੈ, ਇੰਨੀਆਂ ਪੀ ਗਿਆ ਪਤੰਦਰਾ, ਹਜੇ ਰੱਜਿਆ ਨਹੀਂ ਤੂੰ।
ਉਹ ਬਾਈ ਯਾਰ, ਮੇਰੇ ਨਾਲ ਪਾਥਰੀ ਆ ਗੁਰਦੇ ਚ ਯਾਰ, ਇਹ ਨਾਲ ਪਾਥਰੀ ਖੁਰ ਜਾਂਦੀ ਹੈ।
ਉਹ ਭਰਾਵਾ ਸਾਨੂੰ ਬਖਸ਼ ਆ, ਬਾਕੀ ਬਚਦੀ ਪਥਰੀ ਕਿਸੇ ਦੇ ਹੋਰ ਕੱਢੀਂ।